ਭਾਈ ਆ ਪਤਾ।
ਹਾਂ ਹਾਂ, ਇਹਦੇ ਤੋਂ ਬਾਅਦ ਨਾ ਆਹ ਵਾਲੀ ਮਸ਼ੀਨ ਪਾ ਦੇ, ਠੀਕ ਹੈ? ਹਾਂ, ਤੇ ਉਧਰ ਵੀ ਪੈ ਰਹੀਆਂ ਨੇ। ਚੱਲ ਠੀਕ ਹੈ, ਬਸ ਲੱਗੇ ਰਹੋ।
ਉਹ ਸ਼ੁਕਰ ਆ ਭਾਜੀ, ਅੱਜ ਤੁਸੀਂ ਦੁਕਾਨ ਤੇ ਮਿਲ ਗਏ। ਮੈਂ ਤਾਂ ਰੋਜ਼ ਆਨਾ ਸੀਗਾ, ਤੁਸੀਂ ਮਿਲਦੇ ਹੀ ਨਹੀਂ ਹੋ ਦੁਕਾਨ ਤੇ।
ਉਹ ਭਾ, ਤੂੰ ਆਨਾ ਹੀ ਉਦੋਂ ਜਦੋਂ ਮੈਂ ਦੁਕਾਨ ਤੇ ਨਹੀਂ ਹੁੰਦਾ।
ਭਾਜੀ, ਸਾਡੀ ਮਸ਼ੀਨ ਠੀਕ ਕਰਤੀ ਜੇ?
ਮਸ਼ੀਨ ਤਾਂ ਤੇਰੀ ਤਿਆਰ ਆ, ਬਸ ਥੋੜੀ ਜਿਹੀ ਸਹੀ ਕਰਨ ਵਾਲੀ ਆ, ਕਰ ਦਿੰਦੇ ਆ, ਕੋਈ ਗੱਲ ਨਹੀਂ।
ਭਾਜੀ, ਤਿਆਰ ਕਰਨ ਨੂੰ ਤੁਸੀਂ ਉਹਨੂੰ ਕੱਪੜੇ ਪਵਾਏ ਆ?
ਉਹ ਕੱਪੜੇ ਪਾ, ਕੱਪੜੇ ਪਾਉਣ ਨੂੰ ਕਿਹੜਾ, ਉਹਨੂੰ ਤਿਆਰ ਕਰ ਦੇਣੀ ਆ, ਕੋਈ ਗੱਲ ਨਹੀਂ, ਤੁਸੀਂ ਲੈ ਜਿਓ।
ਭਾਜੀ, ਟਾਂਕੇ ਤੇ ਤੋੜਦੀ ਸੀ, ਹੋਰ ਕਰਦੀ ਕੀ ਸੀ ਉਹ?
ਟਾਂਕੇ ਤੋੜਦੀ ਆ ਭਾਜੀ, ਵੈਲਡਿੰਗ ਕਰਵਾ ਲਓ ਤੁਸੀਂ। ਟਾਂਕੇ ਤੋੜਦੀ, ਵੈਲਡਿੰਗ ਕਰਵਾ ਲਿਓ।
ਭਾਜੀ, ਚਾਦਰਾਂ ਸੀ ਸਕਦੇ ਆ ਇੱਥੇ?
ਹਾਂ ਹਾਂ, ਚਾਦਰਾਂ ਸੀਓ, ਜੋ ਮਰਜ਼ੀ ਸੀਓ ਯਾਰ, ਆਪਾਂ ਜੋ ਤੁਹਾਨੂੰ ਸਹੀ ਕਰਕੇ।
ਭਾਜੀ, ਚਾਦਰਾਂ ਲੋਹੇ ਦੀਆਂ?
ਲੋਹੇ ਦੀਆਂ? ਤੇਰਾ ਦਿਮਾਗ ਖਰਾਬ ਹੋ ਗਿਆ, ਲੋਹੇ ਦੀ ਚਾਦਰ ਸੀਣ ਵਾਲੀ ਮਸ਼ੀਨ? ਕੋਈ ਗੱਲ ਨਹੀਂ, ਮਸ਼ੀਨ ਤੁਹਾਡੀ ਕਰ ਦਿੰਦੇ ਆ ਤਿਆਰ, ਤੁਸੀਂ ਟੈਨਸ਼ਨ ਨਾ ਲਵੋ।
ਭਾਜੀ, ਟੈਨਸ਼ਨ ਕਿਉਂ ਨਾ ਲਈਏ? ਘਰ ਦੇ ਗਾਲਾਂ ਕੱਢਦੇ ਆ ਸਾਨੂੰ ਕਿ ਮਸ਼ੀਨ ਤੂੰ ਇੰਨੇ ਦਿਨਾਂ ਦੀ ਦਿੱਤੀ ਹੈ, ਤੂੰ ਠੀਕ ਨਹੀਂ ਕਰਾਈ।
ਗਾਲਾਂ ਤਾਂ ਐਂ ਕਹਿੰਦਾ ਜਿਵੇਂ ਕੋਈ ਨਵੀਂ ਗੱਲ ਹੁੰਦੀ ਆ।
ਭਾਜੀ, ਇਹ ਕਿੱਦਾਂ ਦੀ ਬਦਤਮੀਜ਼ੀ ਨਾਲ ਗੱਲ ਕਰ ਰਹੇ ਹੋ ਤੁਸੀਂ?
ਯਾਰ ਬਦਤਮੀਜ਼ੀ ਕਾਹਦੀ ਯਾਰ, ਦੱਸ ਗਾਲਾਂ ਕੱਢਦੇ ਤਾਂ ਤੂੰ ਕਿਹੜਾ ਅੱਗੇ ਗਾਲਾਂ ਨਹੀਂ ਖਾਂਦਾ? ਗਾਲਾਂ ਹੀ ਖਾਂਦਾ ਹੋਣਾ ਤੂੰ, ਜਿੱਦਾਂ ਦੀਆਂ ਤੇਰੀਆਂ ਗੱਲਾਂ ਨੇ।
ਤੇ ਆ ਸਾਨੂੰ ਲੋੜ ਪੈਂਦੀ ਆ, ਅਸੀਂ ਗੁਆਂਢੀਆਂ ਤੋਂ ਮੰਗ ਰਹੇ ਆ ਸਿਲਾਈ ਮਸ਼ੀਨਾਂ।
ਗਵਾਂਢੀਆਂ ਤੁਸੀਂ ਰੋਟੀਆਂ ਮੰਗ ਕੇ ਖਾ ਸਕਦੇ ਹੋ, ਮਸ਼ੀਨਾਂ ਨਹੀਂ ਲੈ ਸਕਦੇ?
ਭਾਜੀ, ਇਹ ਕੀ ਗੱਲ ਹੋਈ? ਅਸੀਂ ਹੁਣ ਰੋਜ਼ ਗੁਆਂਢੀਆਂ ਤੋਂ ਮੰਗਦੇ ਫਿਰੀਏ? ਤੁਸੀਂ ਸਹੀ ਤੇ ਕਰਕੇ ਦਿਓ ਸਾਨੂੰ ਮਸ਼ੀਨ।
ਉਹ ਕੋਈ ਗੱਲ ਨਹੀਂ ਵੀਰ, ਤੇਰੀ ਮਸ਼ੀਨ ਸਹੀ ਕਰ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਭਾਜੀ, ਕੱਪੜੇ ਵੀ ਸੀਨੇ ਹੁੰਦੇ ਆ ਸਾਨੂੰ।
ਯਾਰ ਪਤਾ ਕੀ ਗੱਲ ਆ, ਮਸ਼ੀਨਾਂ ਸਾਰੀਆਂ ਦੇਣ ਵਾਲੀਆਂ ਪਈਆਂ ਨੇ ਤੇ ਉਸ ਤੋਂ ਬਾਅਦ ਤੁਹਾਡੀ ਮਸ਼ੀਨ ਦੇਖਦੇ ਆ।
ਤੇ ਭਾਜੀ ਤੁਸੀਂ ਤੇ
ਆ ਨਾਲੇ ਯਾਰ ਸੋਨੂ ਭਾਜੀ, ਆ ਮਸ਼ੀਨ ਫਟਾਫਟ ਤਿਆਰ ਕਰ ਦਿਓ, ਠੀਕ ਹੈ ਨਾ? ਇਹ ਜਾਣੀਆਂ ਨੇ। ਹਾਂਜੀ, ਬੋਲੋ ਤੁਸੀਂ।
ਤੂੰ ਹੀ ਤਾਂ ਕਿਹਾ ਸੀ ਯਾਰ ਮੈਨੂੰ ਕਰਕੇ ਦੇ ਦੂੰਗਾ ਕੱਲ ਠੀਕ।
ਉਹ ਕੋਈ ਗੱਲ ਨਹੀਂ ਭਾਜੀ, ਮਸ਼ੀਨ ਕਰ ਦਾਂਗੇ ਤੁਹਾਡੀ ਸਹੀ।
ਕੱਲ ਤੁਹਾਡੀ ਆਂਦੀ ਨਹੀਂ ਨਾ, ਤੁਸੀਂ ਦੁਕਾਨ ਤੇ ਦਿਖਦੇ ਹੋ, ਨਾ ਤੁਹਾਡੀ ਕੱਲ ਆਉਂਦੀ ਹੈ।
ਕੱਲ ਆਉਣ ਨੂੰ ਕੀ ਹੈ ਯਾਰ, ਕੱਲ ਨੂੰ ਮੈਂ ਮਰ ਜਾਣਾ ਵਾ?
ਤੁਹਾਡੀ ਸ਼ਕਲ ਹੀ ਦੱਸਦੀ ਹੈ ਤੁਸੀਂ ਮਰ ਜਾਣਾ।
ਉਹ ਹੈਲੋ, ਕਰ ਦਿੰਨੇ ਆ ਮਸ਼ੀਨ। ਕਿੱਥੇ ਆ ਮਸ਼ੀਨ ਤੁਹਾਡੀ? ਉਹ ਦਿਖਾਓ ਯਾਰ, ਇਹਦੀ ਮਸ਼ੀਨ ਕਿੱਥੇ ਆ? ਉਹ ਬਈ ਭਾਜੀ, ਇਹ ਤਾਂ ਸਾਰੀ ਖਰਾਬ ਹੋਈ ਹੋਈ ਆ।
ਭਾਜੀ, ਤਾਂ ਸਿਰਫ ਧਾਗੇ ਤੋੜਦੀ ਸੀ, ਹੋਰ ਕੀ ਕਰਦੀ ਸੀ ਇਹ?
ਇਹਦੇ ਧਾਗੇ ਨਹੀਂ ਤੋੜਦੀ ਹੈਗੀ, ਇਹ ਕੁਛ ਵੀ ਨਹੀਂ ਕਰਦੀ ਹੈਗੀ ਤੁਹਾਡੀ ਮਸ਼ੀਨ। ਏਦਾਂ ਦੇ ਇਹਦੇ ਹਾਲਾਤ ਆ। ਇਹਨੂੰ ਨਾ ਤੁਸੀਂ ਐਂ ਕਰੋ, ਕਬਾੜ ਕਬੂੜ 'ਚ ਵੇਚ ਦਿਓ ਇਹਨੂੰ।
ਤੁਸੀਂ ਆਪਣੀ ਮਸ਼ੀਨਾਂ ਕਬਾੜ 'ਚ ਵੇਚ ਦਿਓ, ਤੁਸੀਂ ਮੇਰੀ ਕਿਉਂ ਵੇਚਣੀ?
ਅੱਛਾ, ਸਾਡੀਆਂ ਮਸ਼ੀਨਾਂ ਖਰੀਦੇਗਾ ਤੂੰ? ਹੈਂ? ਤੇ ਤੂੰ ਇੱਕ ਮਸ਼ੀਨ ਤਾਂ ਨਵੀਂ ਲਿੱਤੀ ਨਹੀਂ ਜਾਂਦੀ ਹੈਗੀ।
ਤੁਹਾਡੇ ਤੋਂ ਇੱਕ ਮਸ਼ੀਨ ਤਾਂ ਸਹੀ ਕੀਤੀ ਨਹੀਂ ਜਾਂਦੀ ਹੈ।
ਉਹ ਭਰਾਵਾ, ਸਹੀ ਕਰਨ ਵਾਲੀ ਚੀਜ਼ ਨੂੰ ਸਹੀ ਕਰਨੀ ਹੈ, ਇਹਨੂੰ ਮੈਂ ਕੀ ਸਹੀ ਕਰਾਂ? ਤੂੰ ਦੱਸ।
ਤਾਂ ਭਾਜੀ, ਤੁਸੀਂ ਮਕੈਨਿਕ ਕਾਹਦੇ ਹੋ ਜੇ ਸਹੀ ਨਹੀਂ ਕਰ ਸਕਦੇ ਸਾਡੀ ਮਸ਼ੀਨ?
ਮਕੈਨਿਕ ਤਾਂ ਹੈਗਾ ਭਾਜੀ, ਸਾਡਾ ਨਾਂ ਚੱਲਦਾ ਪੂਰਾ ਲੁਧਿਆਣੇ ਦੇ ਵਿੱਚ। ਤੂੰ ਐਂ ਕਰ, ਤੂੰ ਮਸ਼ੀਨ ਨਾ ਕੋਈ ਨਵੀਂ ਨਵੀਂ ਲੈ ਲਾ, ਤੈਨੂੰ ਨਵੀਂ ਮਸ਼ੀਨ ਦੇ ਦਿੰਨੇ ਆ ਕੋਈ।
ਹਾਂ,
ਇਹ ਸਹੀ ਨਹੀਂ ਹੋਣੀ
ਲੈ ਦਿਖਾਓ, ਦਿਖਾ, ਲੈ ਦਿਖਾਓ।
ਦਿਖਾਓ, ਦਿਖਾਓ, ਮਸ਼ੀਨ ਦਿਖਾਓ।
ਮਸ਼ੀਨ। ਉਹ ਪਈਆਂ ਨਵੀਆਂ ਮਸ਼ੀਨਾਂ। ਉਹ ਸੋਨੂ ਭਾਜੀ, ਇਹਨਾਂ ਨੂੰ ਮਸ਼ੀਨ ਦਿਖਾਓ ਨਵੀਂ।
ਚੱਕ ਕੇ ਲਿਆ, ਨਹੀਂ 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 ਚੱਕਦਾ।
ਆਹ ਲਓ, ਆਹ ਨਵੀਂ ਮਸ਼ੀਨ। ਲਿੱਤੀ ਕਦੀ ਨਵੀਂ ਮਸ਼ੀਨ? ਤੂੰ ਕਬਾੜ ਉਹ ਨਵੀਂ ਮੈਨੂੰ ਤਾਂ ਲੱਗਦਾ ਤੂੰ ਲਿੱਤੀ ਪੁਰਾਣੀ ਆ ਉਹ।
ਭਾਜੀ, ਉਹ ਵੀ ਕਿਸੇ ਵੇਲੇ ਨਵੀਂ ਸੀ।
ਮੈਨੂੰ ਲੱਗਦਾ ਲੈ ਕੇ ਤੂੰ ਕਬਾੜ ਚੋਂ ਆਇਆ ਉਹ। ਆਹ ਦੇਖ, ਏਦਾਂ ਦੀ ਹੁੰਦੀ ਨਵੀਂ। ਦੇਖ ਲੈ, ਲੈਣੀ ਆ ਕਿ ਨਹੀਂ ਲੈਣੀ ਉਹਦਾ ਤੇਰਾ ਪਤਾ ਨਹੀਂ ਮੈਨੂੰ। ਦੇਖ ਹੀ ਲੈ, ਏਦਾਂ ਦੀ ਨਵੀਂ ਹੁੰਦੀ ਆ।
ਭਾਜੀ, ਇਹਦੀ ਕੀਮਤ ਕਿੰਨੀ ਹੈ?
ਇਹ ਹੈਗੀ ਆ ਤੈਨੂੰ ਪੈਣੀ ਆ ਦਸ ਹਜ਼ਾਰ ਦੀ।
ਭਾਜੀ, ਸੱਤ ਹਜ਼ਾਰ ਦੀ ਤਾਂ ਉਹ ਦੇਈ ਜਾਂਦਾ, ਇਹਦੇ ਚ ਤੇ ਹੋਰ ਚ ਫਰਕ ਕੀ ਹੈ?
ਇਹ ਭਾਜੀ ਇਹ ਸਿਲਾਈ ਕਰਦੀ ਆ ਮਸ਼ੀਨ, ਕੱਪੜੇ ਸਿਲਾਈ ਕਰ। ਓ ਹੈਪੀ ਭਾਜੀ ਆ ਗਏ। ਆ ਭਾਜੀ, ਇਹਨਾਂ ਦੀ ਮਸ਼ੀਨ ਦੇਖੋ ਯਾਰ।
ਲਿਆ ਦਿਖਾ, ਕੀ ਹੋਇਆ
ਮੈਂ ਆਹ ਵਾਲੀ ਮਸ਼ੀਨ ਦੇਖੋ ਯਾਰ, ਠੀਕ ਆ ਇਹ ਇਹ ਹੈਗੀ।
ਭਾਈ ਯਾਰ? ਸਾਰੀ ਖੜਕੀ ਪਈ ਆ ਇਹ
ਉਹੀ ਤਾਂ ਇਹਨੂੰ ਮੈਂ ਕਹਿ ਰਿਹਾ, ਮੈਂ ਕਿਹਾ ਤਾਂ ਮਸ਼ੀਨ ਤਾਂ ਤੁਹਾਡੀ ਖੜਕੀ ਪਈ ਆ।
ਤਾਂ ਬਹੁਤ ਖੜਕੀ ਪਈ ਆ ਭਾਈ ਮਸ਼ੀਨ ਤੇਰੀ ਇਹ। ਮੈਨੂੰ ਟਾਈਮ ਲੱਗੂਗਾ ਬਹੁਤ ਜ਼ਿਆਦਾ। ਜੇ ਤਾਂ ਮਸ਼ੀਨ ਸਹੀ ਸਾਡੇ ਕੋਲ ਕਰਾਉਣੀ ਹੈ, ਇਹਨੂੰ ਟਾਈਮ ਲੱਗੂਗਾ, ਸਾਨੂੰ ਟਾਈਮ ਦਿਓ।
ਭਾਜੀ, ਇਹ ਮੇਰੇ ਨਾਲ ਬਹਿਸ ਹੀ ਜਾਂਦਾ।
ਵੀ ਇਹ ਟੈਨਸ਼ਨ ਵਾਲੀ ਗੱਲ, ਇਹ ਇਹ ਮਸ਼ੀਨ ਹੈ ਇੱਕ। ਆਪਾਂ ਕੋਈ ਵੀ ਚੀਜ਼ ਆਪਾਂ ਠੀਕ ਕਰਾਉਂਦੇ ਹਾਂ, ਉਹਨੂੰ ਟਾਈਮ ਲੱਗਦਾ। ਪੁਰਾਣੀ ਕੰਮ ਤੇ ਨਵੇਂ ਕੰਮ 'ਚ ਬਹੁਤ ਫਰਕ ਹੁੰਦਾ, ਠੀਕ ਹੈ ਨਾ?
ਨਾ ਤਾਂ ਭਾਜੀ ਇਹ ਨਵੀਂ ਲੈ ਰਿਹਾ, ਨਾ ਇਹ ਪੁਰਾਣੀ ਲੈ ਰਿਹਾ ਵਾ।
ਜਾਂ ਤਾਂ ਫਿਰ ਇਹਨੂੰ ਇਹਨੂੰ ਵੇਚ ਦੇ ਜਾਂ ਨਵੀਂ ਲੈ ਲਾ।
ਮੈਂ ਇਹ ਕਹਿੰਦੇ ਲੈਣੀ ਵੀ ਨਹੀਂ ਭਾਜੀ, ਕਬਾੜ ਚ ਵੀ ਨਹੀਂ ਲੈਣੀ ਇਹ।
ਉਹ ਉਹ ਤਾਂ ਚਲੋ ਇਹਨਾਂ ਦੀ ਸਿਰਦਰਦੀ ਹੈ, ਇਹਨਾਂ ਨੇ ਕਿੱਥੇ ਵੇਚਣੀ ਹੈ, ਕਿੱਥੇ ਨਹੀਂ ਵੇਚਣੀ ਹੈਗੀ। ਜੇ ਨਹੀਂ ਹੈਗਾ ਵੀ ਭਾਈ ਭਾਈ ਤੁਸੀਂ ਦੇਖ ਲਓ, ਕਿਸੇ ਹੋਰ ਕੋਲ ਪੁੱਛ ਲਓ, ਤੁਹਾਨੂੰ ਸਹੀ ਹੁੰਦਾ ਤਾਂ। ਜੇ ਤੁਹਾਨੂੰ ਸਾਡੇ ਕੋਲ ਨਹੀਂ ਸਹੀ ਵਿਸ਼ਵਾਸ, ਕਿਤੇ ਹੋਰ ਕੋਲ ਕਰਾ ਲਓ। ਹੁਣ ਇਹ ਦੇਖ ਲੈ ਤੂੰ ਠੀਕ ਕਰਾਉਣੀ ਆ ਜਾਂ ਨਹੀਂ ਕਰਾਉਣੀ ਆ, ਕਿਉਂਕਿ ਇਹ ਬਹੁਤ ਖੜ ਗਈ ਪਈ ਆ।
ਉਹ ਭਾਜੀ, ਮੇਰੀ ਗੱਲ ਸੁਣੋ, ਇਹਦੇ ਨਾਲ ਜ਼ਿਆਦੀਆਂ ਗੱਲਾਂ ਨਾ ਮਾਰੋ।
ਹਾਂ,
ਉਹ ਆ ਹੈਪੀ ਭਾਜੀ ਤੇਰੇ, ਉਹ ਇਹਨਾਂ ਨੂੰ ਨਹੀਂ ਆਂਦੀ, ਨਾ ਤੁਹਾਨੂੰ ਆਉਂਦੀ ਹੈ, ਤੁਹਾਡੀ ਫੈਕਟਰੀ ਕਿਸੇ ਨੂੰ ਨਹੀਂ ਆਉਂਦੀ ਮਸ਼ੀਨਾਂ ਸਹੀ ਕਰਨੀਆਂ।
ਓ ਯਾਰ, ਮਸ਼ੀਨ ਚੱਕ, ਫੜਾ ਇਹਨੂੰ, ਫੜਾ, ਲੈ ਜਾ ਇਹਨੂੰ ਮਸ਼ੀਨ ਨੂੰ ਆਪਣੀ ਨੂੰ।
ਆਹ ਮਸ਼ੀਨ ਦੇ ਦਿਓ ਤੁਸੀਂ ਮੇਰੀ,
ਲੈ ਤੂੰ ਚੱਕ ਆਪਣੀ ਮਸ਼ੀਨ ਜਾ ਲੈ।
ਉਹ ਮੈਂ ਕਰਾ ਲੂੰਗਾ ਸਹੀ।
Oi, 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 oi. Boy, you just gotta punch then crank back three times from left to right.